ਬਾਬਾ ਬਲਵੰਤ ਸਿੰਘ ਪਿੰਡ ਦਾ ਬਹੁਤ ਹੀ ਚਲਾਕ ਤੇ ਹਾਸਿਆ ਪਸੰਦ ਬੰਦਾ ਸੀ। ਉਸਨੇ ਉਮਰ ਦੇ ਆਖਰੀ ਪੜਾਅ 'ਤੇ ਸੋਚਿਆ ਕਿ ਵਸੀਅਤ ਤਾਂ ਬਣਾਉਣੀ ਪਵੇਗੀ, ਪਰ ਮੈਂ ਸਭ ਨੂੰ ਹਸਾ ਕੇ ਹੀ ਜਾਵਾਂਗਾ। ਇੱਕ ਦਿਨ ਉਸਨੇ ਸਾਰਾ ਪਰਿਵਾਰ ਇਕੱਠਾ ਕੀਤਾ। ਦੋ ਪੁੱਤਰ, ਇੱਕ ਧੀ, ਪਿੰਡ ਦੇ ਕੁਝ ਰਿਸ਼ਤੇਦਾਰ ਵੀ ਆ ਗਏ। ਸਭ ਨੇ ਸੋਚਿਆ, ਅੱਜ ਬਾਬਾ ਜੀ ਆਪਣੀ ਜਾਇਦਾਦ ਵੰਡੇਗਾ। ਬਾਬੇ ਨੇ ਕਾਗਜ਼ ਕੱਢਿਆ ਤੇ ਗੰਭੀਰ ਚਿਹਰੇ ਨਾਲ ਲਿਖਣਾ ਸ਼ੁਰੂ ਕੀਤਾ। ਸਭ ਚੁੱਪ, ਤਣਾਅ ਵਿੱਚ ਬੈਠੇ। ਫਿਰ ਉਸਨੇ ਜ਼ੋਰ ਨਾਲ ਪੜ੍ਹ ਕੇ ਸੁਣਾਇਆ, "ਮੇਰਾ ਵੱਡਾ ਘਰ ਮੇਰੀ ਵੱਡੀ ਬਿੱਲੀ ਦੇ ਨਾਮ ਕਰਦਾ ਹਾਂ, ਕਿਉਂਕਿ ਉਹ ਹਰ ਵੇਲੇ ਮੇਰੇ ਕੋਲ ਰਹੀ ਹੈ। ਮੇਰੇ ਖੇਤ ਮੇਰੇ ਕੁੱਤੇ ਦੇ ਨਾਮ, ਕਿਉਂਕਿ ਉਹ ਮੇਰੇ ਨਾਲ ਸਵੇਰੇ-ਸਵੇਰੇ ਖੇਤ ਵਿੱਚ ਜਾਂਦਾ ਹੈ। ਅਤੇ ਮੇਰਾ ਪੁਰਾਣਾ ਟਰੈਕਟਰ ਆਪਣੇ ਜਵਾਈ ਨੂੰ ਦੇ ਰਿਹਾ ਹਾਂ, ਤਾਂ ਜੋ ਉਹ ਘਰ ਤੋਂ ਬਾਹਰ ਬਹਾਨੇ ਨਾ ਬਣਾਵੇ।" ਸਭ ਹੱਕੇ-ਬੱਕੇ ਰਹਿ ਗਏ। ਪੁੱਤਰਾਂ ਦੇ ਚਿਹਰੇ ਲਾਲ ਹੋ ਗਏ, ਧੀ ਹੌਲੀ-ਹੌਲੀ ਹੱਸਣ ਲੱਗੀ। ਬਾਬੇ ਨੇ ਅੱਖ ਮਾਰੀ ਤੇ ਬੋਲਿਆ, "ਓਏ ਚਿੰਤਾ ਨਾ ਕਰੋ, ਅਸਲੀ ਵਸੀਅਤ ਤਾਂ ਮੈਂ ਤਹਿਖ਼ਾਨੇ ਵਿੱਚ ਲੁਕਾ ਦਿੱਤੀ ਹੈ। ਇਹ ਤਾਂ ਤੁਹਾਡੀਆਂ ਤਣਾਅ ਵਾਲੀਆਂ ਸੂਰਤਾਂ ਦੇਖਣ ਲਈ ਸੀ।" ਸਾਰੇ ਹੱਸ ਕੇ ਲੋਟ-ਪੋਟ ਹੋ ਗਏ। ਬਾਬੇ ਨੇ ਅਖੀਰ 'ਚ ਕਿਹਾ, "ਯਾਦ ਰੱਖੋ, ਧਨ-ਦੌਲਤ ਤੋਂ ਵੱਡੀ ਵਸੀਅਤ ਖੁਸ਼ੀ ਤੇ ਮਿਲਾਪ ਹੈ। ਜਾਇਦਾਦ ਤਾਂ ਇੱਥੇ ਹੀ ਰਹਿ ਜਾਣੀ ਹੈ, ਪਰ ਹੱਸਦੇ ਚਿਹਰੇ ਸਦਾ ਯਾਦ ਰਹਿੰਦੇ ਹਨ।" ਮੇਰੀਆਂ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ my channel.